ਸਵਾਸ ਬਾਹਰ ਗਿਆ ਤੇ ਅੰਦਰ ਆਇਆ, ਇਹਦੇ 'ਚ ਵਾਹਿਗੁਰੂ ਪੂਰਾ ਕਰਨਾ ਹੈ, ਵਾਹਿਗੁਰੂ। ਤੇ ਧਿਆਨ ਉਸੇ ਸਵਾਸ ਆਉਣ ਤੇ ਜਾਣ ਦੇ 'ਚ। ਸਹਿਜੇ ਸਹਿਜੇ ਸੁਰਤ ਅੰਦਰ ਮੋੜਾ ਖਾ ਜਾਏਗੀ ਔਰ ਉੱਥੇ ਪਹੁੰਚੇਗੀ ਜਿਸ ਨੂੰ ਦਸਮ ਦਵਾਰ ਕਹਿੰਦੇ। ਇੱਕ ਦਿਨ ਅਭਿਆਸੀ ਮਨੁੱਖ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਕਰਦਿਆਂ ਜੁੜ ਗਿਆ। ਕਦੀ ਕਦੀ ਇਹ ਖੁਸ਼ਕਿਸਮਤ ਦਿਨ ਅਭਿਆਸੀਆਂ ਨੂੰ ਨਸੀਬ ਆਉਂਦਾ ਹੈ। ਅਵਲ ਤੇ ਕੋਈ ਅਭਿਆਸੀ ਨਹੀਂ। ਮੈਂ ਇਤਨੀ ਅਰਜ਼ ਕਰਦੇ ਹਾਂ, ਇਹ ਜਿਹੜਾ ਕਥਾ ਤੇ ਕੀਰਤਨ ਸੁਣਨਾ ਹੈ ਨਾ, ਇਹ ਬੰਦਗੀ ਦਾ ਇੱਕ ਹਿੱਸਾ ਹੈ, ਪੂਰਨ ਬੰਦਗੀ ਨਹੀਂ ਹੈ। ਤੁਸੀਂ ਆਖੋਗੇ ਫਿਰ ਪੂਰਨ ਬੰਦਗੀ ਕੀ ਹੈ? ਪੂਰਨ ਬੰਦਗੀ ਇਹ ਹੈ, ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਉਹ ਅੰਮ੍ਰਿਤ ਵੇਲੇ ਉੱਠ ਕੇ ਨਾਮ ਦਾ ਅਭਿਆਸ ਕਰੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੇ, ਉਹਦੇ 'ਚ ਸੁਰਤ ਜੋੜੇ। ਔਰ ਇਤਨੀ ਮੈਂ ਅਰਜ਼ ਕਰਦੇ ਹਾਂ, ਜਿਵੇਂ ਹਰ ਘਰ ਦੇ ਵਿੱਚ ਰਸੋਈ ਆਉਂਦੀ ਹੈ ਜਿੱਥੇ ਭੋਜਨ ਤੁਸੀਂ ਬਣਾਉਂਦੇ ਹੋ, ਹਰ ਘਰ ਦੇ ਵਿੱਚ ਭਜਨ ਕਰਨ ਦੀ ਥੋੜ੍ਹੀ ਬਹੁਤ ਥਾਂ ਹੋਵੇ, ਉਹ ਵੀ ਇੱਕ ਰਸੋਈ ਹੈ। ਭਜਨ ਕਰਨਾ ਇਹ ਵੀ ਆਤਮਾ ਦੀ ਖੁਰਾਕ ਹੈ, ਇਹਨੂੰ ਤਿਆਰ ਕਰਨਾ। ਇਹਦੇ ਵਾਸਤੇ ਘਰ ਦੇ ਵਿੱਚ ਇੱਕ ਵਿਸ਼ੇਸ਼ ਥਾਂ ਹੋਵੇ, ਕਮ ਸੇ ਕਮ 2 ਫੁੱਟ ਹੀ ਸਹੀ, ਜ਼ਿਆਦਾ ਨਹੀਂ, ਜਿੰਨੇ 'ਚ ਆਦਮੀ ਬੈਠ ਸਕੇ। ਬਸ ਉੱਥੇ ਭਜਨ ਹੀ ਹੋਵੇ, ਹੋਰ ਕੁਝ ਨਹੀਂ। ਸਹਿਜੇ ਸਹਿਜੇ ਉਹ ਜਗ੍ਹਾ ਇਤਨੀ ਚਾਰਜ ਹੋ ਜਾਏਗੀ, ਉਹਦੇ 'ਚ ਇਤਨੀ ਸ਼ਕਤੀ ਆ ਜਾਏਗੀ, ਤੁਸੀਂ ਬੈਠੋਗੇ ਤੇ ਵਾਹਿਗੁਰੂ ਆਪੇ ਨਿਕਲੇਗਾ। ਇਸ ਵਾਸਤੇ ਪ੍ਰਾਚੀਨ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਪੂਜਾ ਘਰ ਅਲੱਗ ਹੁੰਦਾ ਸੀ। ਪਰ ਹੁਣ ਰਸੋਈ ਬਣਾਉਣ ਦੀ ਤੇ ਜ਼ਰੂਰਤ ਅਸੀਂ ਮਹਿਸੂਸ ਕਰਦੇ ਹਾਂ, ਪੂਜਾ ਘਰ ਬਣਾਉਣ ਦੀ ਜ਼ਰੂਰਤ ਮਹਿਸੂਸ ਨਹੀਂ ਕਰਦੇ। ਕੌਣ ਦੱਸੇ ਵੀ ਰਸੋਈ ਦੇ ਵਿੱਚ ਭੋਜਨ ਤਿਆਰ ਹੁੰਦਾ ਹੈ, ਪੂਜਾ ਘਰ ਦੇ ਵਿੱਚ ਭਜਨ ਤਿਆਰ ਕਰਨਾ। ਇੱਕ ਦੇ ਨਾਲ ਸਰੀਰ ਤ੍ਰਿਪਤ ਹੁੰਦਾ, ਇੱਕ ਦੇ ਨਾਲ ਆਤਮਾ ਤ੍ਰਿਪਤ ਹੁੰਦੀ ਹੈ। ਇੱਕ ਦੇ ਨਾਲ ਸਰੀਰ ਨੂੰ ਰਸ ਮਿਲਦਾ, ਇੱਕ ਦੇ ਨਾਲ ਰੂਹ ਨੂੰ ਰਸ ਮਿਲਦਾ। ਤੋ ਰੂਹ ਦੇ ਰਸ ਦਾ ਜਿਹੜਾ ਭੋਜਨ ਹੈ, ਸਹਿਜੇ ਸਹਿਜੇ ਸੰਸਾਰ ਦੇ ਵਿੱਚ ਖੋ ਰਿਹਾ ਹੈ। ਇਸ ਵਾਸਤੇ ਡਾਕਟਰ ਪੈਦਾ ਹੋ ਰਹੇ ਨੇ, ਇੰਜੀਨੀਅਰ ਪੈਦਾ ਹੋ ਰਹੇ ਨੇ, ਵਿਗਿਆਨਕ ਪੈਦਾ ਹੋ ਰਹੇ ਨੇ, ਸਾਇੰਟਿਸਟ ਪੈਦਾ ਹੋ ਰਹੇ ਨੇ, ਭਗਤ ਨਹੀਂ ਪੈਦਾ ਹੋ ਰਹੇ, ਬ੍ਰਹਮ ਗਿਆਨੀ ਨਹੀਂ ਪੈਦਾ ਹੋ ਰਹੇ। ਤੁਸੀਂ ਖੁਦ ਹੀ ਅੰਦਾਜ਼ਾ ਲਗਾ ਲਓ, ਨਵੇਂ ਤੋਂ ਨਵੇਂ ਇੰਜੀਨੀਅਰ, ਡਾਕਟਰ, ਲਾਇਰ, ਬੜੇ ਬੜੇ ਸਾਇੰਸਦਾਨ, ਵਿਗਿਆਨਕ, ਦਾਰਸ਼ਨਿਕ, ਫਿਲਾਸਫਰ, ਆਰਟਿਸਟ, ਇਹ ਸਾਰੇ ਪੈਦਾ ਹੋ ਰਹੇ ਨੇ, ਲੇਕਿਨ ਭਗਤ ਨਹੀਂ ਪੈਦਾ ਹੋ ਰਹੇ, ਬ੍ਰਹਮ ਗਿਆਨੀ ਨਹੀਂ ਪੈਦਾ ਹੋ ਰਹੇ। ਕਾਰਨ ਕੀ ਹੈ?
ਦਰਅਸਲ ਇਤਨੀ ਗੱਲ ਹੈ ਕਿ ਜਿਸ ਢੰਗ ਨਾਲ ਬ੍ਰਹਮ ਗਿਆਨੀ ਪੈਦਾ ਹੋ ਸਕਦਾ ਹੈ, ਭਗਤ ਪੈਦਾ ਹੋ ਸਕਦਾ ਹੈ, ਉਸ ਢੰਗ ਦੀ ਕੋਸ਼ਿਸ਼ ਹੀ ਕੋਈ ਨਹੀਂ। ਤੇ ਤੁਸੀਂ ਆਖੋ ਗੁਰਦੁਆਰੇ ਬਣਾਏ ਨੇ ਅਸੀਂ, ਇੱਥੋਂ ਬ੍ਰਹਮ ਗਿਆਨੀ ਪੈਦਾ ਹੋਣੇ ਚਾਹੀਦੇ ਨੇ। ਵਾਕਈ ਇਹ ਟਕਸਾਲਾਂ ਨੇ, ਘੜੀਏ ਸ਼ਬਦ ਸਚੀ ਟਕਸਾਲ, ਇਹ ਟਕਸਾਲ ਹੈ। ਇੱਥੇ ਜੀਵਨ ਘੜਨਾ, ਮਨ ਨੂੰ ਘੜਨਾ। ਇੱਥੇ ਕੀ ਘੜਨਾ? ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਇੱਥੇ ਘੜਨੀ ਹੈ। ਇਹ ਟਕਸਾਲ ਹੈ। ਪਰ ਹੁਣ ਮੈਂ ਦੇਖਦਾ ਟਕਸਾਲਾਂ ਮੌਜੂਦ ਨੇ, ਸਿੱਕੇ ਨਹੀਂ ਘੜੇ ਜਾਂਦੇ। ਤੇ ਜੇ ਕਿਧਰੇ ਇੱਕ ਅੱਧ ਘੜਿਆ ਵੀ ਜਾਂਦਾ ਹੈ ਤਾਂ ਦੇਖਣ ਦੇ ਚ ਆਉਂਦਾ ਖੋਟਾ ਹੈ, ਚੱਲਦਾ ਹੀ ਨਹੀਂ। ਰੱਬ ਦੀ ਦੁਨੀਆ 'ਚ ਨਹੀਂ ਚੱਲਦਾ, ਗੁਰੂ ਦੀ ਦੁਨੀਆ 'ਚ ਨਹੀਂ ਚੱਲਦਾ। ਟਕਸਾਲਾਂ ਮੌਜੂਦ ਨੇ ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਕਸਬਿਆਂ ਦੇ ਵਿੱਚ, ਹਰ ਮੁਲਕ ਦੇ ਵਿੱਚ। ਪਰ ਇਹਨਾਂ ਟਕਸਾਲਾਂ ਦੇ ਵਿੱਚ ਘੜਨਾ ਚਾਹੀਦਾ ਸੀ ਜੀਵਨ, ਮਨ, ਬੁੱਧ, ਚਿੱਤ, ਅਹਮ। ਉਸ ਢੰਗ ਦਾ ਕੰਮ ਨਹੀਂ ਹੋ ਰਿਹਾ। ਇਹੀ ਕਾਰਨ ਹੈ ਸਿਆਸਤਦਾਨ ਪੈਦਾ ਹੋ ਰਹੇ ਨੇ, ਇੰਜੀਨੀਅਰ ਪੈਦਾ ਹੋ ਰਹੇ ਨੇ, ਵਿਗਿਆਨਕ ਪੈਦਾ ਹੋ ਰਹੇ ਨੇ, ਡਾਕਟਰ ਪੈਦਾ ਹੋ ਰਹੇ ਨੇ, ਝਗੜਾਲੂ ਪੈਦਾ ਹੋ ਰਹੇ ਨੇ, ਭਗਤ ਨਹੀਂ ਪੈਦਾ ਹੋ ਰਹੇ। ਔਰ ਇਹ ਵਿਚਾਰਨ ਵਾਲੀ ਗੱਲ ਹੈ। ਜਿੱਥੇ ਆ ਕੇ ਸਾਰੇ ਝਗੜੇ ਮਿਟਾ ਦੇਣੇ ਚਾਹੀਦੇ ਸਨ, ਮੈਂ ਦੇਖਿਆ ਉਹਨਾਂ ਧਾਰਮਿਕ ਸਥਾਨਾਂ ਤੋਂ ਝਗੜੇ ਸ਼ੁਰੂ ਹੋ ਜਾਂਦੇ। ਜਿੱਥੇ ਆ ਕੇ ਬੰਦੇ ਨੇ ਏਕਤਾ ਸਿੱਖਣੀ ਸੀ, ਉੱਥੇ ਹੀ ਦੁਬਿਧਾ ਸਿੱਖ ਜਾਂਦਾ ਹੈ। ਜਿੱਥੇ ਆ ਕੇ ਸਾਰੀ ਜ਼ਾਤ ਪਾਤ ਮਿਟਾ ਦੇਣੀ ਸੀ, ਸਿੱਖ ਸਿਰਫ ਸਿੱਖ ਹੈ, ਸਿੱਖ ਦੀ ਹੋਰ ਕੋਈ ਜ਼ਾਤ ਨਹੀਂ, ਇਤਨੀ ਮੈਂ ਅਰਜ਼ ਕਰਦੇ ਹਾਂ। ਕਲਗੀਧਰ ਪਾਤਸ਼ਾਹ ਵੀ ਕਹਿੰਦੇ ਨੇ, ਅਰ ਸਿੱਖ ਹੀ ਹਉ ਆਪਣੇ ਮਨ ਕੋ, ਇਹ ਲਾਲਚ ਹਉ ਗੁਣ ਤੋਇਓ ਚੋ। ਬਸ ਸਿੱਖ ਸਿਰਫ ਸਿੱਖ ਹੈ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਜਿੱਥੇ ਆ ਕੇ ਸਾਰੀ ਜ਼ਾਤ ਪਾਤ ਗੁਰੂ ਦੇ ਅੱਗੋਂ ਰੱਖ ਦੇਣੀ ਸੀ, ਤੇ ਜੇ ਉੱਥੇ ਹੀ ਜ਼ਾਤ ਪਾਤ ਦੇ ਝਗੜੇ ਸ਼ੁਰੂ ਕਰ ਦਿੱਤੇ, ਤਾਂ ਫਿਰ ਇਹ ਕਹਿਣਾ ਹੀ ਪਏਗਾ ਇਹ ਤੇ ਉਲਟਾ ਵਾੜ ਖੇਤ ਕੋ ਖਾਏ ਵਾਲੀ ਗੱਲ ਹੋ ਗਈ, ਇਹ ਤੇ ਦਵਾਈ ਜ਼ਹਿਰ ਬਣ ਗਈ। ਤੋ ਖੈਰ ਮੁਖਤਸਰ ਅਰਜ਼ ਕਰੀਏ, ਅਭਿਆਸ ਜਿਉਂ ਸ਼ੁਰੂ ਕਰੋਗੇ, ਅਭਿਆਸ ਤੁਸੀਂ ਕਰ ਸਕੋ, ਇਸ ਵਾਸਤੇ ਸਤਸੰਗ ਹੈ। ਕਥਾ ਕੀਰਤਨ ਤੋਂ ਅਭਿਆਸ ਕਰਨ ਦੀ ਪ੍ਰੇਰਣਾ ਮਿਲਦੀ, ਕਥਾ ਕੀਰਤਨ ਤੋਂ ਅਭਿਆਸ ਕਰਨ ਵਾਸਤੇ ਮਨ ਤਿਆਰ ਹੁੰਦਾ ਹੈ। ਕਥਾ ਕੀਰਤਨ ਸੁਣ ਕੇ ਮਨੁੱਖ ਦਾ ਮਨ ਕਹਿੰਦਾ ਹੈ ਅਭਿਆਸ ਕਰੀਏ, ਤੇ ਅਭਿਆਸ ਕਾਹਦਾ ਕਰਨਾ ਹੈ? ਸ਼ਬਦ ਸੁਰਤ ਦਾ ਮੇਲ, ਹੋਰ ਕੁਝ ਨਹੀਂ। ਸ਼ਬਦ ਨਾਲ ਸੁਰਤ ਜੋੜ, ਸ਼ਬਦ ਕਹਿੰਦੇ ਨੇ ਧੁਨ ਨੂੰ ਤੇ ਸੁਰਤ ਕਹਿੰਦੇ ਨੇ ਧਿਆਨ ਨੂੰ। ਧੁਨ ਦੇ ਚ ਧਿਆਨ ਜੋੜਨਾ ਹੈ। ਗੱਲ ਜਿਹੜੀ ਉਹ ਇਤਨੀ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਨੇ ਖੋਲ੍ਹ ਕੇ ਗੱਲ ਦੱਸ ਦਿੱਤੀ ਹੈ ਰਾਮਕਲੀ ਰਾਗ ਦੇ ਇੱਕ ਵਾਕ ਦੇ ਚ, ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਪਾਤਸ਼ਾਹ ਕਹਿੰਦੇ ਨੇ ਉਹ ਜਿਹੜੀ ਪ੍ਰਮਾਤਮਾ ਦੀ ਅਕਥ ਕਹਾਣੀ ਹੈ ਉਹ ਗੁਰਮੁਖ ਨੇ ਜਾਣ ਲਈ ਹੈ। ਵੀ ਕਿਸ ਤਰ੍ਹਾਂ ਜਾਣ ਲਈ ਹੈ? ਧੁਨ ਦੇ ਚ ਧਿਆਨ ਜੋੜ ਕੇ। ਧੁਨ ਸ਼ਬਦ ਧਿਆਨ ਸੁਰਤ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਧੁਨ ਦੇ ਚ ਧਿਆਨ ਜੋੜਨਾ ਹੈ, ਵਾਹਿਗੁਰੂ ਵਾਹਿਗੁਰੂ ਇਹ ਧੁਨ, ਇਹ ਗੁਰਮੰਤਰ ਹੈ। ਹੁਣ ਇਹਦੇ ਚ ਧਿਆਨ ਜੋੜਨਾ ਬੜੀ ਔਖੀ ਗੱਲ, ਕਿਧਰੇ ਸੌਖਾ ਕੰਮ ਨਾ ਸਮਝ ਲੈਣਾ, ਬਹੁਤ ਔਖਾ ਹੈ, ਬੜਾ ਹੀ ਔਖਾ ਹੈ। ਔਰ ਮੈਂ ਅਕਸਰ ਕਹਿੰਦਾ ਹੁੰਦਾ, ਇੱਕ ਕਥਾ ਮੈਂ ਦੋ ਦੋ ਤਿੰਨ ਤਿੰਨ ਟਾਈਮ ਵੀ ਕਰ ਲੈਂਦਾ ਹੁੰਦਾ, ਔਰ ਤੁਸੀਂ 2-3 ਘੰਟਾ ਕੀਰਤਨ ਕਰ ਸਕਦੇ ਹੋ, ਸੁਣ ਸਕਦੇ ਹੋ, ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਇਸ ਨੂੰ ਕੋਈ ਬਹੁਤ ਵੱਡੀ ਗੱਲ ਨਾ ਸਮਝਣਾ। ਵੱਡੀ ਗੱਲ ਕੀ ਹੈ? ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ ਤੇ ਉਹਦੇ 'ਚ ਧਿਆਨ ਜੋੜਨਾ। ਨਹੀਂ ਜੁੜੇਗਾ, ਧੁਨ ਇੱਕ ਪਾਸੇ ਜਾਏਗੀ, ਧਿਆਨ ਤੁਹਾਡਾ ਇੱਕ ਪਾਸੇ ਜਾਏਗਾ, ਗੱਲ ਨਹੀਂ ਬਣੇਗੀ। ਅਗਰ ਕਿਧਰੇ 1 ਮਿੰਟ ਵਾਸਤੇ ਵੀ ਕਰ ਸਕੋ, 1 ਮਿੰਟ ਵਾਸਤੇ, ਗੱਲ ਬਹੁਤ ਬਣ ਜਾਏਗੀ। ਜਨਮਾਂ ਜਨਮਾਂਤਰਾਂ ਦੇ ਪਾਪ ਕੱਟੇ ਜਾਣਗੇ 1 ਮਿੰਟ ਵਾਸਤੇ। ਤੇ 1 ਮਿੰਟ ਅਕਸਰ ਮੈਂ ਜ਼ਿਆਦਾ ਕਹਿ ਦਿੰਦਾ ਹੁੰਦਾ, ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ 1 ਸੈਕਿੰਡ, ਇੱਕ ਚਿੱਤ ਜੈ ਇੱਕ ਛਿਨ ਧਿਆਇਓ ਕਾਲ ਫਾਸ ਕੇ ਵੀਚ ਨਾ। ਇੱਕ ਛਿਨ, ਇੱਕ ਸੈਕਿੰਡ, ਇੱਕ ਨਿਮਖ। ਧੁਨ ਦੇ ਚ ਧਿਆਨ ਜੁੜ ਜਾਏ ਤੇ ਕਦੀ ਦੇਖ ਕੇ, ਟਿਕ ਕੇ, ਬੈਠ ਕੇ ਦੇਖਣਾ, ਧਿਆਨ ਇੱਕ ਪਾਸੇ ਹੋਵੇਗਾ, ਧੁਨ ਇੱਕ ਪਾਸੇ ਹੋਵੇਗੀ। ਇੱਕ ਨਿੱਕਾ ਜਿਹਾ ਕੋਈ ਵਿਚਾਰ ਆਏਗਾ, ਧਿਆਨ ਨੂੰ ਲੈ ਜਾਏਗਾ। ਬਾਅਦ ਵਿੱਚ ਖਿਆਲ ਆਏਗਾ, ਲੈ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਰਹੇ, ਧਿਆਨ ਕਿੱਥੇ ਚਲਾ, ਸੁਰਤ ਕਿੱਥੇ ਚਲੀ ਗਈ। ਔਰ ਇਸੇ ਨੂੰ ਆਖਿਆ ਕਿ ਆਖਣ ਔਖਾ ਸਾਚਾ ਨਾਮ, ਇਹ ਹੀ ਔਖਾ ਹੈ। ਧੁਨ ਦੇ ਚ ਧਿਆਨ ਜੋੜ ਕੇ ਵਾਹਿਗੁਰੂ ਵਾਹਿਗੁਰੂ ਆਖਣਾ ਔਖਾ, ਬਹੁਤ ਔਖਾ। ਤੇ ਜਿੰਨੇ ਚਿਰ ਤੱਕ ਉਹ ਨਾ ਆਖੋ ਤੇ ਸਭ ਕੁਝ ਫਲੀਭੂਤ ਨਹੀਂ ਆਉਂਦਾ। ਜੋ ਕੁਝ ਤੁਸੀਂ ਕਰ ਰਹੇ ਹੋ, ਕੀਰਤਨ ਸੁਣਨਾ, ਕਥਾ ਸੁਣਨੀ, ਇਹ ਫਲੀਭੂਤ ਨਹੀਂ ਆਉਂਦਾ। ਇਹਦੇ ਤੇ ਇੱਕ ਮੈਂ ਦਲੀਲ ਦੇਣਾ ਹੁੰਦਾ ਅਕਸਰ ਤਾਂ ਕਿ ਗੱਲ ਸਮਝ ਦੇ ਚ ਆ ਜਾਏ। ਇੱਕ ਕਿਸਾਨ ਨੇ ਜ਼ਮੀਨ ਦੇ ਚ ਹਲ ਵਾਇਆ, ਸੁਹਾਗਾ ਵੀ ਫੇਰਿਆ, ਪਾਣੀ ਵੀ ਦਿੱਤਾ ਉਸਨੇ, ਚੰਗੀ ਖਾਦ ਵੀ ਪਾਈ ਹੈ, ਤੇ ਖੇਤੀ ਦੇ ਆਲੇ ਦੁਆਲੇ ਵਾੜ ਬਣਾ ਕੇ ਰਖਵਾਲੀ ਕਰਨ ਵਾਸਤੇ ਵੀ ਬੈਠ ਗਿਆ।
15-20 ਦਿਨ ਹੋਏ ਜ਼ਮੀਨ ਦੇ ਚੋਂ ਕੁਝ ਜੰਮਿਆ ਨਹੀਂ, ਕੋਈ ਫੁੱਟਿਆ ਨਹੀਂ। ਤਾਂ ਸਿਆਣੇ ਨੂੰ ਬੁਲਾ ਲਿਆਇਆ, ਕਹਿੰਦਾ ਪਤਾ ਨਹੀਂ ਕੀ ਹੋ ਗਿਆ, ਵਿੱਚੋਂ ਖੇਤੀ ਦੇ ਤੇ ਕੁਝ ਜੰਮਿਆ ਹੀ ਨਹੀਂ। ਤੋ ਸਿਆਣਾ ਪੁੱਛਦਾ, ਤੂੰ ਹਲ ਚਲਾਇਆ? ਕਹਿੰਦਾ 4 ਦਫਾ। ਸੁਹਾਗਾ ਫੇਰਿਆ? ਕਹਿੰਦਾ ਹਾਂ। ਖਾਦ ਪਾਈ ਹੈ? ਕਹਿੰਦਾ ਵਧੀਆ ਖਾਦ ਪਾਈ ਹੈ। ਤੋ ਸਿਆਣਾ ਕਹਿੰਦਾ ਅੱਛਾ ਇਹ ਦੱਸ ਤੂੰ ਬੀਜ ਕਿਹੜਾ ਪਾਇਆ? ਕਹਿੰਦਾ ਬੀਜ ਮੈਂ ਕੋਈ ਨਹੀਂ ਪਾਇਆ। ਹੁਣ ਤੁਸੀਂ ਦੱਸੋ ਪੈਦਾ ਕੀ ਹੋਵੇ? ਕੀਰਤਨ ਸੁਣਨਾ, ਕਥਾ ਸੁਣਨੀ, ਲੰਗਰ ਦੀ ਸੇਵਾ ਕਰਨੀ, ਸਾਰੇ ਹੋਰ ਧਾਰਮਿਕ ਕਰਮ ਕਰਨੇ, ਇਹ ਹਲ ਚਲਾਣਾ ਹੈ, ਇਹ ਖਾਦ ਪਾਣੀ ਹੈ, ਇਹ ਸੁਹਾਗਾ ਫੇਰਨਾ ਹੈ, ਇਹ ਪਾਣੀ ਦੇਣਾ ਹੈ, ਇਹ ਵਾੜ ਲਾਣੀ ਹੈ। ਪਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ, ਉਹਦੇ 'ਚ ਧਿਆਨ ਜੋੜਨਾ, ਇਹ ਬੀਜ ਪਾਣਾ। ਤੇ ਹੁਣ ਬੀਜ ਹੀ ਨਹੀਂ ਤੇ ਖੇਤੀ ਕਿੱਥੇ, ਬੀਜ ਹੀ ਨਹੀਂ ਤੇ ਫਲ ਕਿੱਥੇ? ਸਾਰੀ ਜ਼ਿੰਦਗੀ ਧਰਤੀ ਸਵਾਰਨ ਦੇ ਚ ਲੰਘ ਜਾਂਦੀ ਹੈ, ਜ਼ਮੀਨ ਸਵਾਰਨ ਦੇ ਚ, ਬੀਜ ਪਾਉਣ ਦਾ ਖਿਆਲ ਹੀ ਨਹੀਂ ਆਉਂਦਾ। ਇਸ ਵਾਸਤੇ ਮਨੁੱਖ ਦੇ ਕੋਲ ਨਾਮ ਦਾ ਰਸ ਵੀ ਨਹੀਂ ਆਉਂਦਾ। ਉਂਝ ਬੜਾ ਸਤਸੰਗੀ ਹੈ, ਸਾਰੀ ਜ਼ਿੰਦਗੀ ਗੁਰਦੁਆਰੇ ਆਉਂਦਾ ਹੈ, ਲੇਕਿਨ ਨਾਮ ਰਸ ਨਹੀਂ ਹੈ। 40 ਸਾਲ ਤੱਕ ਚੱਲਿਆ, ਪਹੁੰਚਿਆ ਕਿਧਰੇ ਵੀ ਨਹੀਂ ਹੈ। 50-50, 60-60 ਸਾਲ ਤੇ ਚਲੇ ਆ ਰਹੇ ਮਨੁੱਖ ਦੇਖੀ ਦੇ ਨੇ, ਚੱਲੇ ਨੇ, ਪਹੁੰਚੇ ਕਿਧਰੇ ਵੀ ਨਹੀਂ। ਤੇ 60 ਸਾਲ ਚੱਲ ਕੇ ਵੀ ਜੇ ਕਿਧਰੇ ਨਾ ਪਹੁੰਚੇ ਹੋਣ ਤਾਂ ਕਹਿਣਾ ਪਏਗਾ ਦਿਸ਼ਾ ਕਿਧਰੇ ਗਲਤ ਤੇ ਨਹੀਂ ਸੀ, ਕਿਉਂ ਨਹੀਂ ਪਹੁੰਚੇ? ਇੱਥੋਂ ਤੁਸੀਂ ਸਵੇਰੇ ਆਪਣੇ ਅਜ਼ੀਜ਼ ਮਿੱਤਰ ਨੂੰ ਪਲੇਨ ਦੇ ਵਿੱਚ ਬਿਠਾਓ ਤੇ ਜਾਣਾ ਹੋਵੇ ਉਸਨੇ ਦਿੱਲੀ, ਤੇ ਦੂਸਰੇ ਦਿਨ ਹੀ ਤੁਸੀਂ ਉਡੀਕ ਕਰਦੇ ਹੋ ਤੇ ਪਤਾ ਵੀ ਕਰਦੇ ਹੋ ਪਹੁੰਚੇ ਹੈ ਕਿ ਨਹੀਂ। ਨਾ ਪਹੁੰਚੇ ਹੋਵੇ ਖਲਬਲੀ ਮਚ ਜਾਂਦੀ ਹੈ, ਨਾ ਪਹੁੰਚੇ ਹੋਵੇ ਫਿਕਰ ਲੱਗ ਜਾਂਦੀ ਹੈ, ਚਿੰਤਾ ਲੱਗ ਜਾਂਦੀ ਹੈ। 40 ਸਾਲ ਤੋਂ ਕੋਈ ਮਨੁੱਖ ਚੱਲਿਆ ਹੋਵੇ ਪ੍ਰਮਾਤਮਾ ਦੇ ਮਾਰਗ ਤੇ, ਅਕਾਲ ਪੁਰਖ ਦੇ ਮਾਰਗ ਤੇ, ਤੇ ਨਾ ਪਹੁੰਚੇ ਹੋਵੇ ਤਾਂ ਫਿਕਰ ਤੇ ਕਰਨੀ ਚਾਹੀਦੀ, ਕਿਉਂ ਨਹੀਂ ਪਹੁੰਚੇ? ਕਿਧਰੇ ਰਸਤਾ ਤੇ ਗਲਤ ਨਹੀਂ ਸੀ, ਕਿਧਰੇ ਦੇ ਚੱਲਣ ਦੇ ਵਿੱਚ ਤੇ ਫਰਕ ਨਹੀਂ ਹੈ, ਕਿਧਰੇ ਰਸਤੇ ਦੇ ਵਿੱਚ ਹੀ ਮੰਜੀ ਡਾਹ ਕੇ ਤੇ ਨਹੀਂ ਬੈਠ ਗਿਆ, ਚੱਲਦਾ ਹੀ ਨਾ ਹੋਵੇ, ਤੇ ਕਿਧਰੇ ਐਸਾ ਨਾ ਹੋਵੇ ਦੋ ਕਦਮ ਅਗਾਂਹ ਚੱਲਦਾ ਹੋਵੇ, ਦੋ ਕਦਮ ਪਿੱਛੇ ਆ ਜਾਂਦਾ ਹੋਵੇ, ਇਸ ਤਰ੍ਹਾਂ ਤੇ ਨਹੀਂ ਹੈ। ਕਈ ਦਫਾ ਇਸ ਤਰ੍ਹਾਂ ਵੀ ਦੇਖਣ ਨੂੰ ਮਿਲਦਾ। ਇਹਦੇ ਉੱਤੇ ਮੈਂ ਇੱਕ ਦਲੀਲ ਦੇਣਾ ਉਹਨਾਂ, ਸ਼ਾਇਦ ਗੱਲ ਸਮਝ ਦੇ ਚ ਆਵੇ। 5-10 ਸ਼ਰਾਬੀ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਤੇ ਬੈਠ ਗਏ ਇੱਕ ਨੌਕਾ ਦੇ ਵਿੱਚ ਦਰਿਆ ਦੇ ਕੰਢੇ ਤੇ, ਤੇ ਸਾਰਿਆਂ ਨੇ ਮਤਾ ਇਹ ਪਕਾਇਆ ਬਈ ਪਾਰ ਜਾ ਕੇ ਰਾਗ ਰੰਗ ਦੀ ਮਹਿਫਿਲ ਸਜਾਵਾਂਗੇ। ਤੇ ਸਾਰੇ ਨਸ਼ੇ ਦੇ ਚੂਰ, ਸਾਰਿਆਂ ਨੇ ਚੱਪੂ ਪਕੜ ਲਏ ਤੇ ਬੇੜੀ ਚਲਾਉਣ ਦੀ ਪਏ ਕੋਸ਼ਿਸ਼ ਕਰਦੇ ਨੇ। ਪੂਰੀ ਜ਼ੋਰ ਦੇ ਨਾਲ ਚੱਪੂ ਚਲਾ ਰਹੇ ਨੇ ਔਰ ਸਾਰੇ ਮਦਹੋਸ਼ ਨੇ, ਸਾਰੇ ਨਸ਼ੇ ਵਿੱਚ ਨੇ। ਅੱਧੀ ਰਾਤ ਹੋ ਗਈ, ਫਿਰ ਪੋ ਫੁੱਟਣ ਲੱਗੀ, ਰਾਤ ਦਾ ਅੰਤ ਹੋਣ ਲੱਗਾ। ਆਖਰ ਇੱਕ ਦਾ ਨਸ਼ਾ ਟੁੱਟਿਆ, ਤੇ ਜੋ ਨਸ਼ਾ ਟੁੱਟਿਆ ਤੇ ਉਹ ਪੁੱਛਦਾ ਹੈ, ਮਿੱਤਰੋ ਜ਼ਰਾ ਵੇਖੋ ਤੇ ਸਹੀ, ਆਪਾਂ ਕਿੱਥੇ ਪਹੁੰਚੇ ਹਾਂ? ਰਾਤ ਲੰਘ ਚੱਲੀ ਏ, ਸਾਰੀ ਰਾਤ ਚੱਪੂ ਮਾਰਦਿਆਂ ਹੋ ਗਏ ਨੇ, ਆਪਾਂ ਕਿੱਥੇ ਪਹੁੰਚੇ ਹਾਂ, ਵੇਖੋ ਤੇ ਸਹੀ। ਇਤਨਾ ਆਖਣ ਨਾਲ, ਚੂੰਕਿ ਰਾਤ ਲੰਘ ਚੱਲੀ ਸੀ ਤੇ ਨਸ਼ੇ ਸਾਰਿਆਂ ਦੇ ਕਰੀਬਨ ਕਰੀਬਨ ਢਿੱਲੇ ਪੈ ਗਏ ਸਨ, ਟੁੱਟ ਗਏ ਸਨ। ਅੱਖਾਂ ਫਾੜ ਫਾੜ ਕੇ ਵੇਖਦੇ ਨਾ, ਕਹਿੰਦੇ ਲੈ ਆਪਾਂ ਤਾਂ ਕਿਧਰੇ ਵੀ ਨਹੀਂ ਪਹੁੰਚੇ, ਆਪਾਂ ਤੇ ਉੱਥੇ ਦੇ ਉੱਥੇ ਹਾਂ। ਸਾਰੀ ਰਾਤ ਚੱਪੂ ਮਾਰਦੇ ਰਹੇ ਹਾਂ, ਚਲਾਉਂਦੇ ਰਹੇ ਹਾਂ, ਪਰ ਜਿੰਨਾ ਸੰਗਲਾਂ ਨਾਲ ਬੇੜੀ ਬੰਨੀ ਪਈ ਸੀ, ਸੰਗਲ ਖੋਲੇ ਹੀ ਨਹੀਂ, ਰੱਸੇ ਖੋਲੇ ਹੀ ਨਹੀਂ, ਉੱਥੇ ਦੀ ਉੱਥੇ ਬੇੜੀ। ਤੋ ਖਿਮਾ ਕਰਨੀ, ਅਸੀਂ ਗਿਆਨ ਦੇ, ਦਾਨ ਦੇ, ਕਥਾ ਦੇ, ਕੀਰਤਨ ਦੇ, ਸੇਵਾ ਦੇ ਚੱਪੂ ਤੇ ਚਲਾਉਂਦੇ ਰਹਿੰਦੇ, ਪਰ ਜਿੰਨਾ ਗਲਤ ਖਿਆਲਾਂ ਨਾਲ, ਜਿੰਨਾ ਗਲਤ ਕਰਮਾਂ ਨਾਲ ਇਹ ਜੀਵਨ ਦੀ ਬੇੜੀ ਬੰਨੀ ਪਈ ਹੈ, ਉਹ ਕਰਮ ਤੋੜਦੇ ਨਹੀਂ, ਉਹ ਖਿਆਲ ਤੋੜਦੇ ਨਹੀਂ। ਹੁੰਦਾ ਕੀ ਹੈ, ਸਭ ਕੁਝ ਕਰਦਿਆਂ ਆ ਉੱਥੇ ਦੇ ਉੱਥੇ, ਕਿਧਰੇ ਵੀ ਨਹੀਂ ਪਹੁੰਚਦੇ। ਜੇ ਸਭ ਕੁਝ ਕਰਕੇ ਵੀ ਕਿਧਰੇ ਨਹੀਂ ਪਹੁੰਚੇ ਤਾਂ ਇਹ ਕਹਾਣੀ ਸਾਡੇ ਤੇ ਲਾਗੂ ਹੁੰਦੀ ਹੈ। ਸਭ ਕੁਝ ਕਰਕੇ ਵੀ ਜੇ ਮੰਜ਼ਿਲ ਨੂੰ ਨਹੀਂ ਛੂ ਸਕੇ ਤਾਂ ਇਹ ਕਹਾਣੀ ਸਾਡੇ ਤੇ ਲਾਗੂ ਹੁੰਦੀ ਹੈ। ਸਭ ਕੁਝ ਕਰਕੇ ਵੀ ਜੇ ਰਸ ਨਹੀਂ ਆਇਆ ਤਾਂ ਫਿਰ ਦੋ ਗੱਲਾਂ ਨੇ, ਜਾਂ ਤੇ ਰਸ ਹੈ ਹੀ ਨਹੀਂ ਨਾਮ ਦੇ ਵਿੱਚ, ਜਾਂ ਫਿਰ ਸਾਡਾ ਢੰਗ ਗਲਤ ਹੈ। ਹੁਣ ਇਹ ਆਖਣਾ ਨਾਮ ਦੇ ਵਿੱਚ ਰਸ ਹੈ ਨਹੀਂ, ਇਹ ਤੇ ਅਗਿਆਨਤਾ ਹੈ, ਢੰਗ ਗਲਤ ਹੈ, ਤਰੀਕਾ ਗਲਤ ਹੈ। ਨਾਮ ਦੇ ਵਿੱਚ ਬੜਾ ਰਸ ਹੈ, ਇਸ ਬਾਣੀ ਦੇ ਵਿੱਚ ਬੜਾ ਰਸ ਹੈ।
ਔਰ ਜਦ ਕਈਆਂ ਨੂੰ ਰਸ ਨਹੀਂ ਆਇਆ ਇਸ ਬਾਣੀ ਵਿੱਚ, ਉਹ ਕਹਿੰਦੇ ਨੇ ਕੋਈ ਹੋਰ ਗੁਰੂ ਲੱਭੋ, ਕੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੀ ਜਾਣਾ, ਇਹ ਤੇ ਵਰਣਾਤਮਕ ਬਾਣੀ ਹੈ, ਇਹ ਤੇ ਸਿਰਫ ਇੱਕ ਨਕਸ਼ਾ ਹੈ, ਵੇਖ ਲਿਆ ਤੇ ਨਕਸ਼ੇ ਨੂੰ ਵੇਖਣ ਦੇ ਨਾਲ ਕੋਈ ਬੰਦਾ ਪਹੁੰਚ ਜਾਂਦਾ ਹੈ। ਤੇ ਮੈਂ ਉਹਨਾਂ ਸੱਜਣਾਂ ਨੂੰ ਕਹਾਂ, ਇਹ ਮੰਤਰ ਨੇ, ਇਹ ਖਸਮ ਦੀ ਬਾਣੀ ਹੈ, ਇਹ ਖਸਮ ਦਾ ਕਲਾਮ ਹੈ। ਸੁਰਤ ਸ਼ਬਦ ਦਾ ਮੇਲ ਕਰਕੇ ਇਹਦਾ ਪਾਠ ਕਰੋ, ਇਹਦਾ ਜਾਪ ਕਰੋ, ਸੁਰਤ ਅਗਾਂਹ ਚਲੀ ਜਾਏਗੀ, ਕਿਸੇ ਟਿਕਾਣੇ ਤੇ ਪਹੁੰਚੇਗੀ, ਕੋਈ ਰਸ ਮਾਣ ਸਕੋਗੇ। ਤੋ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਇੱਕ ਦਿਨ ਅਭਿਆਸੀ ਮਨੁੱਖ ਅਭਿਆਸ ਕਰਦਾ ਕਰਦਾ ਸੁਰਤ ਟਿਕ ਗਈ, ਧਿਆਨ ਉਸਦਾ ਟਿਕ ਗਿਆ। ਤੋ ਹੁਣ ਚੂੰਕਿ ਪਹਿਲੀ ਦਫਾ ਟਿਕਿਆ ਸੀ ਤੇ ਜਿਹੜਾ ਰਸ ਬਣਿਆ ਉਹ ਵੀ ਪਹਿਲੀ ਦਫਾ ਮਾਣਿਆ। ਇਸ ਵਾਸਤੇ ਕਹਿੰਦੇ ਨੇ ਕਿ ਜਦ ਕਦੀ ਕਿਸੇ ਮਨੁੱਖ ਨੂੰ ਜ਼ਿੰਦਗੀ ਵਿੱਚ ਪਹਿਲੀ ਦਫਾ ਝਲਕ ਮਿਲਦੀ ਹੈ ਨਾ ਨਾਮ ਰਸ ਦੀ, ਹੈਰਾਨ ਹੋ ਜਾਂਦਾ ਹੈ ਔਰ ਉਹ ਸੋਚਦਾ ਹੈ ਰਸ ਕਿੱਥੋਂ ਆ ਰਿਹਾ, ਇਹ ਕੀ ਹੈ, ਔਰ ਵਾਕਈ ਇਹ ਰਸ ਹੈ ਜਾਂ ਕਿ ਮੈਂ ਭਰਮ ਭੁਲੇਖੇ 'ਚ ਹਾਂ। ਐਸੀ ਹਾਲਤ ਬਣਦੀ ਹੈ, ਐਸੀ ਅਵਸਥਾ ਬਣਦੀ ਹੈ ਅਭਿਆਸੀ ਦੀ। ਕਿਉਂਕਿ ਜਿਸ ਦਿਨ ਪਹਿਲੇ ਦਿਨ ਉਹ ਮਾਣਦਾ ਤਾਂ ਪਹਿਲੇ ਤੇ ਕੋਈ ਤਜਰਬਾ ਹੈ ਨਹੀਂ ਉਸ ਨੂੰ, ਤੇ ਅੱਜ ਪਹਿਲੀ ਦਫਾ ਕੋਈ ਰਸ ਬਣਿਆ ਹੈ ਤਾਂ ਹੈਰਾਨ ਹੋ ਜਾਂਦਾ ਹੈ, ਬਿਸਮਾਦ ਹੋ ਜਾਂਦਾ ਹੈ। ਉਹਦੇ ਅੰਦਰੋਂ ਸਵਾਲ ਉਹ ਜਵਾਬ ਜਨਮ ਲੈਂਦੇ ਨੇ। ਉਹਨਾਂ ਦਾ ਹੀ ਜ਼ਿਕਰ ਕਲਗੀਧਰ ਪਾਤਸ਼ਾਹ ਕਰ ਰਹੇ ਨੇ। ਦਿਨ ਇੱਕ ਅਜਬ ਆਤਮ ਰਾਮ, ਜਹ ਅਮਿਤ ਤੇਜ ਅਬਗਤ ਅਕਾਮ, ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਵਗਤ ਅਭੂਤ। ਸਾਹਿਬ ਕਹਿੰਦੇ ਨੇ ਉਹ ਅਭਿਆਸੀ ਜਿਹੜਾ ਸੀ ਨਾ, ਜਿਹਨੂੰ ਝਲਕ ਹੋਈ ਥੋੜੀ ਜਿਹੀ, ਕਈਆਂ ਨੂੰ ਹੋ ਜਾਂਦੀ ਹੈ। ਮੈਂ ਰਾਤ ਵੀ ਅਰਜ਼ ਕੀਤੀ ਸੀ, ਜੇ 1000 ਮਨੁੱਖ ਅਭਿਆਸ ਕਰਨ ਲੱਗ ਪੈਣ ਤਾਂ ਬਹੁਤ ਸਾਰਿਆਂ ਨੂੰ ਇਹ ਝਲਕ ਦਿਸ ਪੈਂਦੀ ਹੈ, ਪਰ ਬਦਕਿਸਮਤੀ ਇਹ ਬਾਅਦ ਵਿੱਚ ਇਸ ਝਲਕ ਨੂੰ ਸਾਂਭ ਕੇ ਨਹੀਂ ਰੱਖ ਸਕਦੇ। ਜਿਵੇਂ ਬੱਚੇ ਦੇ ਹੱਥ ਰਤਨ ਆ ਜਾਏ ਤੇ ਖੇਡਣ ਖੇਡਣ ਲੱਗ ਪੈਂਦਾ, ਮਿੱਟੀ 'ਚ ਰੋਲ ਛੱਡਦਾ, ਇਹ ਹਾਲਤ ਹੋ ਜਾਂਦੀ। ਸਾਹਿਬ ਕਹਿੰਦੇ ਨੇ ਉਹ ਅਭਿਆਸੀ ਜਿਸ ਨੂੰ ਪਹਿਲੀ ਦਫਾ ਰਸ ਆਇਆ, ਉਹ ਪੁੱਛ ਬੈਠਾ, ਅੰਦਰੋਂ ਉਸਦੇ ਸਵਾਲ, ਇਹ ਕੌਣ ਹੈ? ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਵਗਤ ਅਭੂਤ। ਜਦ ਕਦੇ ਐਸੀ ਵਿਚਾਰਧਾਰਾ ਮੈਂ ਸੰਗਤ ਦੇ ਸਾਹਮਣੇ ਰੱਖਾਂ, ਇੱਕ ਸਿੰਘ ਚੇਤੇ ਆ ਜਾਂਦਾ ਰੋਹਤਕ ਦਾ, ਰਿਟਾਇਰਡ SDO ਸੀ, ਮੇਰੇ ਕੋਲ ਬੈਠਾ, ਜ਼ਈਫ ਬਿਰਧ ਅਵਸਥਾ ਤੇ ਰੋਣ ਲੱਗ ਪਿਆ। ਤੇ ਮੈਂ ਕਿਹਾ ਅਭਿਆਸੀ ਜਾਪਦੇ ਹੋ ਤੇ ਰੋਜ਼ ਦੇ ਸਤਸੰਗੀ ਹੋ ਤੁਸੀਂ, ਮੈਂ ਤੁਹਾਨੂੰ ਸਵੇਰੇ ਸ਼ਾਮ ਗੁਰਦੁਆਰੇ ਵੇਖਦਾ, ਫਿਰ ਜਿਸ ਢੰਗ ਨਾਲ ਤੁਸੀਂ ਰੋ ਰਹੇ ਹੋ, ਤੇ ਸਤਸੰਗੀਆਂ ਦਾ ਰੋਣਾ ਨਹੀਂ ਹੈ, ਤੇ ਸੰਸਾਰੀ ਰੋਣਾ, ਕਿਉਂ ਰੋ ਰਹੇ? ਕਹਿਣ ਲੱਗੇ, ਗਿਆਨੀ ਜੀ, ਮੈਂ ਅਭਿਆਸ ਕਰਦਾ ਹੁੰਦਾ ਸੀ, ਕੁਝ ਰਸ ਬਣ ਗਿਆ ਸੀ, ਔਰ ਕਦੀ ਮੈਂ ਅੱਖ ਖੋਲ ਕੇ ਵੇਖ ਲਿਆ ਤੇ ਮੇਰੇ ਆਲੇ ਦੁਆਲੇ ਚਾਨਣਾ ਵੀ ਹੋ ਜਾਂਦਾ ਸੀ, ਇੱਕ ਪ੍ਰਕਾਸ਼ ਹੋ ਜਾਂਦਾ ਸੀ ਜੋ ਮੈਂ ਆਪਣੀ ਅੱਖ ਨਾਲ ਵੇਖ ਲੈਂਦਾ ਸੀ। ਔਰ ਅਭਿਆਸੀ ਕਹਿੰਦੇ ਨੇ ਉਸ ਨੂੰ ਅਭਿਆਸ ਕਰਨ ਵਾਲਾ ਹੀ ਆਪਣੀ ਅੱਖ ਨਾਲ ਵੇਖ ਸਕਦਾ, ਦੂਜਾ ਤੀਜਾ ਨਹੀਂ। ਤੋ ਕਹਿਣ ਲੱਗੇ, ਹੁਣ ਨਹੀਂ ਆਉਂਦਾ। ਬਈ ਕਿਉਂ ਨਹੀਂ ਆਉਂਦਾ? ਆਖਣ ਲੱਗਾ, ਮੈਂ ਚਲਾ ਗਿਆ ਪ੍ਰਿੰਸੀਪਲ ਸਾਹਿਬ ਸਿੰਘ ਕੋਲ, ਉਹਨਾਂ ਦਾ ਟੀਕਾ ਤੇ ਉਹਨਾਂ ਦੀ ਪੁਸਤਕ ਪੜ੍ਹ ਕੇ ਸਿਮਰਨ ਦੀਆਂ ਬਰਕਤਾਂ ਸਿਮਰਨ ਕਰਨ ਲੱਗ ਪਿਆ ਸੀ ਮੈਂ, ਤੇ ਗੱਲ ਬਣ ਗਈ ਸੀ। ਤੇ ਮੈਂ ਚਲਾ ਗਿਆ ਉਹਨਾਂ ਤੋਂ ਪੁੱਛਣ ਤੇ ਉਹਨਾਂ ਨੂੰ ਦੱਸਣ ਵੀ ਜਿਸ ਵਕਤ ਜਾ ਕੇ ਮੈਂ ਦੱਸਿਆ ਵੀ ਪ੍ਰਿੰਸੀਪਲ ਸਾਹਿਬ, ਇਸ ਤਰ੍ਹਾਂ ਮੈਂ ਸਵੇਰੇ ਕਰਦਾ ਤੇ ਮੈਨੂੰ ਇਹ ਹੋ ਜਾਂਦਾ ਹੈ। ਇੰਜ ਮੱਥਾ ਮਾਰ ਲਿਆ ਪ੍ਰਿੰਸੀਪਲ ਸਾਹਿਬ ਸਿੰਘ ਵੀ ਪੁਰਖਾ, ਜੇ ਤੈਨੂੰ ਹੋ ਜਾਂਦਾ ਹੈ ਤਾਂ ਢੰਡੋਰਾ ਕਿਉਂ ਪਿੱਟਦਾ, ਮੈਨੂੰ ਵੀ ਨਹੀਂ ਦੱਸਣਾ ਸੀ। ਇਹ ਠੀਕ ਹੈ, ਰਤਨ ਪ੍ਰਗਟ ਹੁੰਦਾ ਹੈ, ਪਰ ਇਹਨੂੰ ਲੁਕਾਣਾ ਪੈਂਦਾ। ਅਨਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਰੱਖਣਾ ਤੇ ਹਿਰਦੇ 'ਚ ਹੀ ਪੈਂਦਾ, ਛੁਪਾ ਕੇ। ਇਹ ਗੱਲ ਵੱਖਰੀ, ਉਹਦੀ ਚਮਕ ਦਮਕ ਪ੍ਰਗਟ ਹੋ ਜਾਂਦੀ। ਤੇ ਸਾਹਿਬ ਸਿੰਘ ਕਹਿਣ ਲੱਗੇ, ਤੂੰ ਇਹ ਜਿਹੜਾ ਦੱਸਿਆ ਤੇ ਅਜੇ ਤੇਰੀ ਮੱਤ ਕੱਚੀ ਤੇ ਅਜੇ ਤੇਰਾ ਰਸ ਵੀ ਕੱਚਾ, ਤੇ ਹੁਣ ਮੈਨੂੰ ਅਫਸੋਸ ਹੈ ਕਿ ਪਤਾ ਨਹੀਂ ਕੱਲ ਤੋਂ ਤੂੰ ਜੁੜ ਸਕੇਗਾ ਕਿ ਨਹੀਂ। ਤੋ ਸਿੰਘ ਮੈਨੂੰ ਕਹਿਣ ਲੱਗਾ, ਹੁਣ ਨਹੀਂ ਮਨ ਜੁੜਦਾ, ਹੁਣ ਉਹ ਗੱਲ ਨਹੀਂ ਬਣਦੀ, ਮੈਂ ਇਸ ਵਾਸਤੇ ਰੋਣਾ। ਤੋ ਮੇਰਾ ਇੱਕ ਨਿੱਕਾ ਜਿਹਾ ਤਜਰਬਾ ਤੁਹਾਡੇ ਸਾਹਮਣੇ ਰੱਖਾਂ। ਪਹਿਲੀ ਦਫਾ ਜਿਹੜੀ ਝਲਕ ਆਉਂਦੀ ਹੈ, ਉਹ ਤੇ ਹੈ ਗੁਰੂ ਦੀ ਬਖਸ਼ਿਸ਼, ਉਹ ਤੇ ਹੈ ਅਕਾਲ ਪੁਰਖ ਦੀ ਬਖਸ਼ਿਸ਼। ਜਦ ਅਭਿਆਸ ਕਰਦੇ ਆਉਂਦੀ, ਅਕਾਲ ਪੁਰਖ ਦੱਸ ਦਿੰਦਾ ਇਹ ਮੇਰਾ ਰਸ ਹੈ, ਗੁਰੂ ਦੱਸ ਦਿੰਦਾ ਇਹ ਮੇਰਾ ਰਸ ਹੈ, ਤੇ ਹੁਣ ਤੂੰ ਚੱਲ ਕੇ ਪਹੁੰਚ, ਹੁਣ ਤੂੰ ਮਿਹਨਤ ਕਰ, ਹੁਣ ਤੂੰ ਸਾਧਨਾ ਕਰ। ਉਹ ਪਹਿਲਾ ਅਭਿਆਸੀਆਂ ਨੂੰ ਜਿਹੜੀ ਜਲਦੀ ਰਸ ਆ ਜਾਂਦਾ ਹੈ ਨਾ, ਉਹ ਗੁਰੂ ਦੀ ਬਖਸ਼ਿਸ਼ ਹੁੰਦੀ, ਇੱਕ ਰਹਿਮਤ ਹੁੰਦੀ, ਤੇ ਬਾਅਦ ਵਿੱਚ ਉਹਨਾਂ ਵਾਸਤੇ ਸੰਭਾਲਣਾ ਔਖਾ ਹੋ ਜਾਂਦਾ ਹੈ। ਅਜਰ ਵਸਤੂ ਹੁੰਦੀ ਹੈ। ਸਾਹਿਬ ਕਹਿੰਦੇ ਨੇ, ਇਸ ਅਭਿਆਸੀ ਦੇ ਅੰਦਰੋਂ ਸਵਾਲ ਉੱਠ ਪਿਆ, ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਵਗਤ ਅਭੂਤ। ਅਤੀ ਸੁੰਦਰ ਹੈ ਜੋ ਗਤੀ ਤੋਂ ਰਹਿਤ ਹੈ, ਨਿਹਚਲ ਹੈ, ਪ੍ਰਕਾਸ਼ਮਾਨ ਹੈ, ਇਹ ਕੌਣ ਹੈ?
ਅੰਦਰੋਂ ਹੀ ਜਵਾਬ ਆਇਆ ਉਸ ਪ੍ਰਕਾਸ਼ ਤੋਂ, ਇਹ ਬ੍ਰਹਮ ਆਏ ਆਤਮ ਸਰੂਪ, ਜਹ ਅਮਿਤ ਤੇਜ ਅਵਗਤ ਅਭੂਤ। ਜਿਹਨੂੰ ਤੁਸੀਂ ਵੇਖ ਰਹੇ ਹੋ ਇਹ ਬ੍ਰਹਮ ਹੈ, ਇਹ ਪ੍ਰਮਾਤਮਾ ਹੈ, ਇਹ ਅਕਾਲ ਪੁਰਖ ਹੈ, ਇਹ ਬ੍ਰਹਮ ਹੈ, ਪਸਰਿਆ ਹੋਇਆ ਬ੍ਰਹਮ ਹੈ, ਪ੍ਰਕਾਸ਼ਮਾਨ। ਜਿਵੇਂ ਰੋਸ਼ਨੀ ਸੂਰਜ ਦਾ ਰੂਪ ਹੈ, ਤਿਵੇਂ ਉਹ ਪ੍ਰਕਾਸ਼ ਪ੍ਰਮਾਤਮਾ ਦਾ ਰੂਪ ਹੁੰਦਾ, ਉਹ ਰਸ ਪ੍ਰਮਾਤਮਾ ਦਾ ਰੂਪ ਹੁੰਦਾ ਹੈ। ਔਰ ਠੀਕ ਹੈ, ਸੂਰਜ ਸਾਰੇ ਦਾ ਸਾਰਾ ਕਮਰੇ ਦੇ ਵਿੱਚ ਨਹੀਂ ਆ ਸਕਦਾ, ਪ੍ਰਮਾਤਮਾ ਸਾਰੇ ਦਾ ਸਾਰਾ ਨਹੀਂ ਆ ਸਕਦਾ, ਉਹਦੀ ਝਲਕ ਆਉਂਦੀ ਹੈ, ਉਹਦੀ ਕਿਰਨ ਆਉਂਦੀ ਹੈ, ਉਹਦਾ ਨੂਰ ਆਉਂਦਾ ਹੈ। ਸੁਰਤ ਜਿਉਂ-ਜਿਉਂ ਅੰਤਰਮੁਖੀ ਹੁੰਦੀ ਹੈ ਤੇ ਪਹੁੰਚਦੀ ਹੈ ਦਸਮ ਦਵਾਰ ਤੱਕ, ਅਨਾਹਦ ਨਾਦ ਸੁਣ ਕੇ ਜਦ ਅਗਾਂਹ ਚੱਲਦੀ ਹੈ ਤਾਂ ਫਿਰ ਇਹ ਪ੍ਰਕਾਸ਼ ਪੱਕਾ ਹੋ ਜਾਂਦਾ ਹੈ, ਪੁਖਤਾ ਹੋ ਜਾਂਦਾ ਹੈ। ਫਿਰ ਮਨੁੱਖ ਦਿਨ ਰਾਤ ਉਸੇ ਪ੍ਰਕਾਸ਼ ਦੇ ਵਿੱਚ ਰਹਿੰਦਾ ਹੈ। ਫਿਰ ਜਿਵੇਂ ਅਸੀਂ ਤੁਸੀਂ ਸਵਾਸ ਪੈ ਲੈਂਦੇ ਹਾਂ, ਉਸ ਦੇ ਅੰਦਰ ਨਾਮ ਚੱਲਦਾ ਹੈ, ਉਹਨੂੰ ਫਿਰ ਜਪਣਾ ਨਹੀਂ ਪੈਂਦਾ, ਬਲਕਿ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ। ਹੁਣ ਜਿਸ ਤਰ੍ਹਾਂ ਪ੍ਰਾਣ ਚੱਲ ਰਹੇ ਨੇ, ਸਵਾਸ ਚੱਲ ਰਹੇ ਨੇ, ਨਾਮ ਇਸ ਤਰ੍ਹਾਂ ਹੀ ਚੱਲਦਾ ਉਹਦੇ ਅੰਦਰ, ਸ਼ਬਦ ਇਸ ਤਰ੍ਹਾਂ ਹੀ ਚੱਲਦਾ ਹੈ। ਸਾਹਿਬ ਕਹਿੰਦੇ ਨੇ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਪਾਤਸ਼ਾਹ ਕਹਿੰਦੇ ਦਮ ਚੱਲ ਰਹੇ ਨੇ, ਬਸ ਯਾਦ ਚੱਲ ਰਹੀ, ਸਵਾਸ ਦੇ ਨਾਲ ਸਿਮਰਨ ਚੱਲ ਰਿਹਾ, ਆਪੇ ਹੀ ਚੱਲ ਰਿਹਾ। ਹੁਣ ਨਾ ਤੁਸੀਂ ਸਵਾਸ ਲੈ ਰਹੇ ਹੋ, ਨਾ ਮੈਂ ਲੈ ਰਿਹਾ, ਆਪੇ ਹੀ ਚੱਲ ਰਹੇ ਨੇ। ਸਾਹਿਬ ਕਹਿੰਦੇ ਨੇ ਸਿਮਰਨ ਆਪੇ ਹੀ ਚੱਲ ਰਿਹਾ। ਔਰ ਇਸੇ ਨੂੰ ਹੀ ਭਾਈ ਨੰਦ ਲਾਲ ਜੀ ਨੇ ਸਾਡੇ ਸਾਹਮਣੇ ਰੱਖਿਆ। ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਜ਼ਫਰਨਾਮਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੇ ਬੰਦਗੀ ਨਾਮਾ ਭਾਈ ਸਾਹਿਬ ਭਾਈ ਨੰਦ ਲਾਲ ਦਾ, ਦੋਵੇਂ ਵਿਚਾਰਾਂ ਮੈਂ ਤੁਹਾਡੇ ਸਾਹਮਣੇ ਰੱਖਾਂ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਭਾਵੇਂ ਇਹ ਲਿਖਤ ਸਾਹਿਬਾਂ ਨੇ ਔਰੰਗਜ਼ੇਬ ਨੂੰ ਲਿਖੀ ਹੈ, ਐ ਔਰੰਗਜ਼ੇਬ, ਤੂੰ ਬੇਚੈਨ ਹੈ, ਪਰੇਸ਼ਾਨ ਹੈ, ਜ਼ੁਲਮ ਤੇ ਤਸ਼ੱਦਦ ਕਰਨ ਦੇ ਉੱਤੇ ਉਤਰਿਆ ਹੋਇਆ ਹੈ, ਕਾਸ਼ ਕਿ ਸਵਾਸਾਂ ਦੇ ਪਿਆਲੇ ਦੇ ਵਿੱਚ, ਦਮ ਦਮ ਦੇ ਪਿਆਲੇ ਦੇ ਵਿੱਚ ਤੂੰ ਕਿਧਰੇ ਖੁਦਾ ਦਾ ਨਾਮ ਪਾ ਛੱਡੇ ਤੇ ਪੀ ਲਵੇਂ, ਤੇ ਫਿਰ ਦੋ ਜਹਾਨਾਂ ਦੀਆਂ ਮੁਸ਼ਕਲਾਂ ਤੇਰੀਆਂ ਆਸਾਨ ਹੋ ਜਾਣ। ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ। ਸਾਹਿਬ ਕਹਿੰਦੇ ਮੈਂ ਦੇਖਦਾ ਪਿਆਲੇ ਤੇ ਤੇਰੇ ਕੋਲ ਹਨ ਪਰ ਖਾਲੀ ਨੇ, ਤੇ ਖਾਲੀ ਪਿਆਲੇ ਠਣਕਦੇ ਬੜੇ ਨੇ। ਜਿਹੜੇ ਸਵਾਸ ਵਿਅਰਥ ਹੁੰਦੇ ਨੇ, ਐਸੇ ਮਨੁੱਖ ਝਗੜਾਲੂ ਬੜੇ ਹੁੰਦੇ ਨੇ, ਬੜਾ ਸ਼ੋਰ ਸ਼ਰਾਬਾ ਕਰਦੇ ਨੇ, ਬੜੀ ਗੱਲ, ਪਿਆਲੇ ਖਾਲੀ ਠਣਕਦੇ ਬਹੁਤ ਨੇ। ਖਾਲੀ ਬਰਤਨਾਂ ਵਿੱਚ ਆਵਾਜ਼ ਬੜੀ ਹੁੰਦੀ ਹੈ। ਖਾਲੀ ਸਵਾਸ ਜਿਸ ਦੇ ਲੰਘ ਰਹੇ ਨੇ, ਕੁਛ ਵੀ ਨਹੀਂ।
ਉੱਥੇ ਠਣਕਣਾ ਬਹੁਤ ਹੁੰਦਾ ਹੈ, ਉੱਥੇ ਆਵਾਜ਼ ਬੜੀ ਹੁੰਦੀ ਹੈ। ਤੋ ਸਾਹਿਬ ਕਹਿੰਦੇ ਨੇ, ਮੈਂ ਦੇਖਦਾ ਤੇਰੇ ਸਵਾਸ ਖਾਲੀ, ਬਿਲਕੁਲ ਪਿਆਲੇ ਖਾਲੀ, ਇਹਨਾਂ ਨੂੰ ਭਰ ਲੈ। ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਜੇ ਦੋ ਜਹਾਨਾਂ ਦੇ ਗਮ ਤੋਂ ਦੂਰ ਕਰਨਾ ਚਾਹਨਾ ਹੈ ਤਾਂ ਸਵਾਸਾਂ ਦੇ ਪਿਆਲੇ ਵਿੱਚ ਉਹਦਾ ਨਾਮ ਭਰ ਲੈ। ਸਵਾਸ ਹੀ ਪੂੰਜੀ ਨੇ, ਸਵਾਸ ਹੀ ਇੱਕ ਮਾਲਾ ਹੈ ਜੋ ਚੱਲ ਰਹੀ ਹੈ, ਸਾਨੂੰ ਚਲਾਣੀ ਨਹੀਂ ਪੈਂਦੀ, ਚੱਲ ਰਹੀ ਹੈ। ਹੁਣ ਮਾਲਾ ਤੇ ਚੱਲ ਰਹੀ ਹੈ, ਪਰ ਮਾਲਾ ਨਾਲ ਸਿਮਰਨ ਨਹੀਂ ਚੱਲ ਰਿਹਾ। ਸਵਾਸ ਇੱਕ ਪਿਆਲਾ ਹੈ, ਇਹ ਤੇ ਸਾਡੇ ਕੋਲ ਨੇ, ਪਰ ਭਰਿਆ ਹੋਇਆ ਨਹੀਂ, ਖਾਲੀ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਨੰਦ ਲਾਲ ਤੋਂ ਪੁੱਛਦੇ ਨੇ, ਪੁਰਖਾ, ਕਦੀ ਕੋਈ ਜ਼ਿੰਦਗੀ ਦੇ ਵਿੱਚ ਤੈਥੋਂ ਐਸਾ ਵੀ ਕੰਮ ਹੋਇਆ ਜਿਸ ਕੰਮ ਨੂੰ ਕਰਨ ਤੋਂ ਬਾਅਦ ਤੈਨੂੰ ਅਫਸੋਸ ਬੜਾ ਹੋਇਆ ਹੋਵੇ, ਪਸ਼ਚਾਤਾਪ ਬੜਾ ਹੋਇਆ ਹੋਵੇ? ਤੇ ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ, ਐਸਾ ਕੰਮ ਮੈਥੋਂ ਰੋਜ਼ ਹੋ ਜਾਂਦਾ ਹੈ ਤੇ ਪਸ਼ਚਾਤਾਪ ਵੀ ਮੈਨੂੰ ਰੋਜ਼ ਕਰਨਾ ਪੈਂਦਾ ਹੈ। ਸਾਹਿਬ ਕਹਿਣ ਲੱਗੇ, ਕਮਾਲ ਦਾ ਬੰਦਾ ਹੈ ਤੂੰ, ਐਸਾ ਕੰਮ ਤੈਥੋਂ ਰੋਜ਼ ਹੋ ਜਾਂਦਾ ਔਰ ਫਿਰ ਤੂੰ ਰੋਜ਼ ਪਸ਼ਚਾਤਾਪ ਕਰਦਾ ਹੈ। ਅੱਛਾ ਦੱਸ, ਉਹ ਕਿਹੜਾ ਕੰਮ ਹੈ ਜਿਹਦਾ ਪਸ਼ਚਾਤਾਪ ਤੈਨੂੰ ਰੋਜ਼ ਕਰਨਾ ਪੈਂਦਾ ਹੈ? ਭਾਈ ਜੀ ਕਹਿੰਦੇ ਨਾ, ਵਾਏ ਬਰਨਫਸੇ ਕਿ ਬੇਹੂਦਾ ਗੁਜ਼ਸ਼ਤ ਅਲ ਗਿਆਜ਼ ਅਜ਼ ਗਫਲਤੇ ਮਾ ਅਲ ਗਿਆਜ਼। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਐ ਪਾਤਸ਼ਾਹ, ਜਿਹੜਾ ਦਮ, ਜਿਹੜਾ ਸਵਾਸ ਵਾਹਿਗੁਰੂ ਦੀ ਯਾਦ ਤੋਂ ਬਿਨਾਂ ਲੰਘ ਜਾਂਦਾ ਹੈ, ਉਸ ਲੰਘੇ ਹੋਏ ਸਵਾਸ ਦਾ ਮੈਨੂੰ ਅਫਸੋਸ ਬੜਾ ਹੁੰਦਾ, ਕਿਉਂ ਲੰਘ ਗਏ, ਐਵੇਂ ਖਾਲੀ ਪਿਆਲਾ, ਮਾਲਾ ਚਲੀ ਗਈ, ਮਾਲਾ ਦੇ ਮਣਕੇ ਲੰਘ ਗਏ, ਉਹਦੇ 'ਚ ਮੇਰਾ ਧਿਆਨ ਨਹੀਂ, ਖਾਲੀ ਪਿਆਲਾ ਹੀ ਲੰਘ ਗਿਆ। ਤੋ ਉਸ ਗੁਜ਼ਰੇ ਹੋਏ ਸਵਾਸ ਦਾ ਮੈਨੂੰ ਬਹੁਤ ਅਫਸੋਸ ਹੁੰਦਾ ਹੈ। ਕਦੀ ਬਗੌਰ ਮੁਤਾਲਾ ਕਰੋ, ਸਵਾਸ ਹੀ ਪੂੰਜੀ ਨੇ ਜੋ ਬੜੇ ਵਿਅਰਥ ਮਨੁੱਖ ਦੇ ਚਲੇ ਜਾਂਦੇ ਨੇ। ਔਰ ਭਗਤ ਕਬੀਰ ਜੀ ਮਹਾਰਾਜ ਇਹਨਾਂ ਹੀ ਸਵਾਸਾਂ ਪ੍ਰਤੀ ਕਹਿੰਦੇ ਨੇ, ਕਬੀਰ ਮਾਰਗ ਮੋਥੀ ਬੀਥਰੇ ਅੰਧਾ ਨਿਕਸਿਓ ਜਾਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਇਹ ਸਵਾਸ ਕੀ ਨੇ? ਜੀਵਨ ਦੇ ਮਾਰਗ ਦੇ ਵਿੱਚ ਮੋਤੀ ਪਏ ਵਿਖਰੇ ਨੇ, ਮੋਤੀ। ਮਨੁੱਖ ਚੁਣਦਾ ਨਹੀਂ ਹੈ, ਇੱਕ ਅੰਧਾ ਲੰਘ ਰਿਹਾ ਸੀ ਤੇ ਮੋਤੀ ਗਲੀ 'ਚ ਬਿਖਰੇ ਪਏ ਸਨ। ਕਹਿੰਦਾ ਕੰਕਰ ਪਤਾ ਨਹੀਂ ਕਿਸ ਨੇ ਸੁੱਟ ਦਿੱਤੇ ਨੇ, ਪੱਥਰ ਕਿਸ ਨੇ ਸੁੱਟ ਦਿੱਤੇ ਨੇ, ਚੁਭਦੇ ਪਏ ਨੇ। ਤੋ ਇਹ ਜਿਹੜੇ ਸਵਾਸ ਮਨੁੱਖ ਵਿਅਰਥ ਗਵਾ ਰਹੇ, ਉਹਨਾਂ ਸਵਾਸਾਂ ਕਰਕੇ ਕੋਈ ਸ਼ਰਾਬ ਪੀ ਰਿਹਾ, ਕੋਈ ਝੂਠ ਬੋਲ ਰਿਹਾ, ਕੋਈ ਅਨਰਥ ਕਰ ਰਿਹਾ, ਕੋਈ ਦੁਰਾਚਾਰ ਕਰ ਰਿਹਾ। ਮੋਤੀ ਸਨ, ਕੰਕਰ ਸਮਝ ਬੈਠਾ। ਮੋਤੀ ਹੈਗੇ ਸਨ, ਪੱਥਰ ਸਮਝ ਬੈਠਾ। ਕਬੀਰ ਕਹਿੰਦੇ ਨੇ ਜੀਵਨ ਦੇ ਰਸਤੇ 'ਚ ਵਿਖਰੇ ਪਏ ਸਨ, ਚਾਹੀਦਾ ਤੇ ਇਹ ਸੀ ਚੁਣਦੇ, ਪਰ ਚੁਣਿਆ ਨਹੀਂ ਇਸਨੇ, ਸਵਾਸਾਂ ਨੂੰ ਸਫਲ ਨਹੀਂ ਕੀਤਾ। ਇਸ ਗੱਲ ਨੂੰ ਕਿਸੇ ਹੋਰ ਦ੍ਰਿਸ਼ਟਾਂਤ ਵਿੱਚ ਵੀ ਕਬੀਰ ਨੇ ਸਪਸ਼ਟ ਕੀਤਾ ਹੈ। ਸਿਮਰਨ ਦਾ ਢੰਗ ਇੱਕ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ, ਧੁਨ ਤੇ ਧਿਆਨ ਤੇ ਦੂਸਰਾ ਸਵਾਸ ਤੇ ਗਿਰਾਸ। ਇਹ ਦੋਵੇਂ ਗੱਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀਆਂ ਨੇ, ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਇੱਕ ਤੇ ਧੁਨ ਦੇ ਵਿੱਚ ਧਿਆਨ ਜੋੜਨਾ, ਦੂਸਰਾ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਵਾਏ ਬਰਨਫਸੇ ਕੇ ਬੇਹੂਦਾ ਗੁਯਸਤ, ਅਲ ਗਿਆਜ਼ ਅਜ਼ ਗਫਲਤੇ ਮਾ ਅਲ ਗਿਆਜ਼, ਯਾ ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਹਰ ਦਮ ਦੇ ਨਾਲ ਉਹਨੂੰ ਯਾਦ ਕਰ, ਦਮ ਨੂੰ ਮਾਲਾ ਬਣਾ ਜਾਂ ਧੁਨ ਨੂੰ ਤੇ ਧਿਆਨ ਨੂੰ, ਇਸ ਸਾਧਨਾ ਨੂੰ ਪਕਾ। ਇਹ ਦੋ ਢੰਗ ਨੇ ਸਿਮਰਨ ਕਰਨ ਦੇ ਗੁਰੂ ਘਰ ਦੇ ਵਿੱਚ। ਧਿਆਨ ਕਿੱਥੇ ਜੋੜਨਾ ਹੈ? ਜਦ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ ਹੈ, ਉਹਦੇ 'ਚ ਧਿਆਨ ਜੋੜਨਾ ਹੈ। ਇਹ ਸ਼ਬਦ ਸੁਰਤ ਦਾ ਮੇਲ ਹੈ, ਇੱਕ ਤੇ ਇਹ ਤਰੀਕਾ ਹੈ। ਦੂਸਰਾ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਸਵਾਸ ਬਾਹਰ ਗਿਆ ਤੇ ਅੰਦਰ ਆਇਆ, ਇਹਦੇ 'ਚ ਵਾਹਿਗੁਰੂ ਪੂਰਾ ਕਰਨਾ ਹੈ, ਵਾਹਿਗੁਰੂ ਤੇ ਧਿਆਨ ਉਸੇ ਸਵਾਸ ਆਉਣ ਤੇ ਜਾਣ ਦੇ 'ਚ। ਸਹਿਜੇ ਸਹਿਜੇ ਸੁਰਤ ਅੰਦਰ ਮੋੜਾ ਖਾ ਜਾਏਗੀ ਔਰ ਉੱਥੇ ਪਹੁੰਚੇਗੀ ਜਿਸ ਨੂੰ ਦਸਮ ਦਵਾਰ ਕਹਿੰਦੇ ਨੇ। ਔਰ ਫਿਰ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਆਖਣ ਦੀ ਬਾਅਦ ਦੇ 'ਚ ਨਹੀਂ ਲੋੜ ਪਏਗੀ। ਫਿਰ ਹਾਲਤ ਕੀ ਬਣ